ਮੈਂ ADVIN PAUL AnkurNarula ministry Nadala church branch ਤੋਂ ਪ੍ਰਧਾਨ, ਆਪ ਸਭ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਰਹਿੰਦੇ ਹਰ ਹਰ ਭਰਾ ਭੈਣ ਨੂੰ ਨਵ- ਅਹ ਕ੍ਰਿਸਮਸ ਔਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਔਰ ਮੈਂ ਆਸ ਕਰਦਾ ਹਾਂ ਕਿ ਪਰਮੇਸ਼ਵਰ ਇਸ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਲਈ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਬਹੁਤ ਵਧੀਆ ਸਮਾਂ ਲੈ ਕੇ ਆਵੇ, ਤੁਹਾਡੀ ਹਰ ਆਸ ਮੁਰਾਦ ਖੁਦਾ ਵੱਲੋਂ ਪੂਰੀ ਹੋਵੇ। ਔਰ ਇਸ ਕ੍ਰਿਸਮਸ ਤੇ ਇੱਕ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਕ੍ਰਿਸਮਸ ਹੈ, ਇਹ ਪ੍ਰੇਮ ਦਾ ਸੁਨੇਹਾ ਲੈ ਕੇ ਆਉਂਦਾ ਹੈ, ਪ੍ਰੇਮ ਦਾ ਸੁਨੇਹਾ ਲੈ ਕੇ ਆਉਂਦਾ ਵੀ ਪ੍ਰੇਮ, ਅਸੀਂ ਇੱਕ ਦੂਜੇ ਨਾਲ ਪ੍ਰੇਮ ਕਰੀਏ, ਇੱਕ ਦੂਜੇ ਨਾਲ ਉਹ ਪ੍ਰੇਮ ਕਰੀਏ ਜਿਸ ਤਰ੍ਹਾਂ ਅਸੀਂ ਆਪਣੇ ਭੈਣ ਭਰਾਵਾਂ ਨਾਲ, ਸਕਿਆਂ ਨਾਲ ਕਰਦੇ ਹਾਂ। ਇਸ ਤਰ੍ਹਾਂ ਅਸੀਂ ਆਪਣੇ ਆਸ-ਪਾਸ ਦੇ ਜਿੰਨੇ ਵੀ ਭੈਣ ਭਰਾ ਹਨ, ਉਹਨਾਂ ਨਾਲ ਪ੍ਰੇਮ ਕਰੀਏ ਔਰ ਉਹਨਾਂ ਦੀ ਪਰਵਾਹ ਕਰੀਏ। ਔਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਚੈਨਲ Grace of God ਦਾ, ਜਿਨ੍ਹਾਂ ਦੇ ਮਾਧਿਅਮ ਰਾਹੀਂ ਅਸੀਂ ਸਭ ਕੰਮ ਪੂਰੇ ਕਰਦੇ ਹਾਂ, ਔਰ ਪਰਮੇਸ਼ਰ ਇਹਨਾਂ ਨੂੰ ਹੋਰ ਅੱਗੇ ਲੈ ਕੇ ਜਾਵੇ। ਅ, ਮੈਂ ਐਡਵਾਂਸ ਵਿੱਚ ਫਿਰ ਤੋਂ ਤੁਹਾਨੂੰ ਕ੍ਰਿਸਮਸ ਔਰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ। ਸਾਰਿਆਂ ਨੂੰ ਜੈ ਮਸੀਹ ਕੀ।